ਅਗਲੀ ਅ, ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, California ਦੇ ਲਾ ਮੇਕਰਸ ਦੇ ਦੁਆਰਾ ਉਸ ਲੈਜਿਸਲੇਸ਼ਨ ਨੂੰ ਅਪਰੂਵ ਕਰ ਦਿੱਤਾ ਗਿਆ ਆ ਲਾ ਮੇਕਰਸ ਦੇ ਦੁਆਰਾ, ਜਿਹਦੇ ਵਿੱਚ ਡੀਪ ਫੇਕਸ ਆ ਉਹਨਾਂ ਦੇ ਉੱਤੇ ਬੈਨ ਲਾਇਆ ਜਾਊਗਾ। ਅ, ਕਹਿੰਦੇ ਵੀ ਡੈਮੋਕ੍ਰੇਟਸ ਦੇ ਦੁਆਰਾ ਇਸ ਟਾਈਮ ਕੰਟਰੋਲ ਕੀਤੀ ਜਾ ਰਹੀ ਹੈ ਲੈਜਿਸਲੇਚਰ, ਤੇ ਉਹਦੇ ਵਿੱਚ ਅ, ਕਹਿੰਦੇ ਵੀ ਹੰਡਰਡਸ ਆਫ ਬਿੱਲ ਦੇ ਉੱਤੇ ਉਹਨਾਂ ਨੇ ਫਾਈਨਲ ਵੀਕ ਦੇ ਵਿੱਚ ਸੈਸ਼ਨ 'ਚ ਗੱਲਬਾਤ ਅ, ਜਿਹੜੀ ਉਹ ਕਰਦੇ ਹੋਏ ਅ, ਇਹਨਾਂ ਬਿਲਸ ਨੂੰ ਜਿਹੜਾ ਉਹ ਪਾਸ ਕੀਤਾ ਆ। ਡੈਮੋਕ੍ਰੇਟ ਪਾਰਟੀ ਦੇ ਜਿਹੜੇ ਗਵਰਨਰ ਆ, ਅ, ਉਹ ਤੀਹ ਸਤੰਬਰ ਨੂੰ ਹੋ ਸਕਦਾ ਵੀ ਬਹੁਤ ਸਾਰੇ ਇਹਨਾਂ ਪ੍ਰਪੋਜ਼ਲਸ ਦੇ ਉੱਤੇ ਆਪਣੇ ਦਸਤਖਤ ਆ ਉਹ ਸਾਈਨ ਕਰ ਦੇਣ ਜਾਂ ਵੀਟੋ ਕਰ ਦੇਣਗੇ, ਤੇ ਜਾਂ ਫਿਰ ਲਾਅ ਜਿਹੜਾ ਵਿਦਆਊਟ ਸਿਗਨੇਚਰ ਉਹਨਾਂ ਨੂੰ ਜਿਹੜਾ ਉਹ ਬਣਨ ਦਿੱਤਾ ਜਾਊਗਾ। ਜੁਲਾਈ ਮਹੀਨੇ ਦੇ ਵਿੱਚ ਨਿਊਸਮ ਹੋਣਾ ਨੇ ਇਹ ਜ਼ਿਕਰ ਕੀਤਾ ਸੀਗਾ ਵੀ ਇਲੈਕਸ਼ਨ ਡੀਪ ਫੇਕਸ ਨੂੰ ਰੋਕਣ ਦੇ ਲਈ ਜੇ ਕੋਈ ਪ੍ਰਪੋਜ਼ਲ ਉਹਨਾਂ ਦੇ ਸਾਹਮਣੇ ਆਉਂਦਾ ਆ ਤੇ ਉਹ ਉਸ ਨੂੰ ਸਾਈਨ ਕਰ ਦੇਣਗੇ। ਸੋ ਇਸ ਦੇ ਵਿੱਚ ਹੁਣ ਕਿਉਂਕਿ ਇਲੈਕਸ਼ਨ ਦਾ ਦੌਰ ਆ, ਦੋ ਮਹੀਨੇ ਰਹਿ ਗਏ ਆ, ਸੱਠ ਇਕਾਹਠ ਦਿਨ ਜਿਹੜੇ ਉਹ ਰਹਿ ਗਏ ਆ, ਤੇ ਇਹਦੇ ਵਿੱਚ ਹੁਣ ਚਾਹੁੰਦੇ ਆ ਵੀ ਡੀਪ ਫੇਕਸ ਨੂੰ ਕਿਤੇ ਨਾ ਕਿਤੇ ਕੰਬੈਟ ਕੀਤਾ ਜਿਹੜਾ ਉਹ ਜਾ ਸਕੇ। ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕਰਦੇ ਹੋਏ ਬਹੁਤ ਸਾਰੇ ਅਜਿਹੇ ਟੂਲਸ ਦੇ ਨਾਲ ਵੋਟਰਸ ਨੂੰ ਕਹਿੰਦੇ ਵੀ ਟ੍ਰਿਕ ਕੀਤਾ ਜਾ ਸਕਦਾ ਹੈ। ਬੈਨ ਕਰਨ ਤੋਂ ਬਾਅਦ ਦੇ ਵਿੱਚ ਇਸ ਨੂੰ ਇਵੈਂਚੁਅਲੀ ਲਾਗੂ ਕੀਤਾ ਕਿੱਦਾਂ ਜਾਊਗਾ, ਉਹ ਇੱਕ ਵੱਡੀ ਜਿਹੜੀ ਚੁਣੌਤੀ ਇਹਨਾਂ ਦੇ ਲਈ ਜਿਹੜੀ ਉਹ ਹੋਊਗੀ। ਕਹਿੰਦੇ ਇਹੀ ਨਹੀਂ, ਡੀਪ ਫੇਕ ਦੇ ਜ਼ਰੀਏ ਅੱਜਕੱਲ ਮਾਈਨਰਸ ਦੀ ਜਿਹੜੀ ਪੋਰਨੋਗ੍ਰਾਫੀ ਵੀਡੀਓਜ਼ ਆ ਉਹ ਵੀ ਬਹੁਤ ਜ਼ਿਆਦਾ ਬਣਨ ਲੱਗ ਗਈਆਂ ਆ, ਤੇ ਇਹ ਬਿੱਲ ਉਸ ਨੂੰ ਵੀ ਨਾਲ ਰੋਕੇਗਾ। ਅਗਲੀ ਅ, ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, California ਦੇ ਲਾ ਮੇਕਰਸ ਦੇ ਦੁਆਰਾ ਉਸ ਲੈਜਿਸਲੇਸ਼ਨ ਨੂੰ ਅਪਰੂਵ ਕਰ ਦਿੱਤਾ ਗਿਆ ਆ ਲਾ ਮੇਕਰਸ ਦੇ ਦੁਆਰਾ, ਜਿਹਦੇ ਵਿੱਚ ਡੀਪ ਫੇਕਸ ਆ ਉਹਨਾਂ ਦੇ ਉੱਤੇ ਬੈਨ ਲਾਇਆ ਜਾਊਗਾ। ਅ, ਕਹਿੰਦੇ ਵੀ ਡੈਮੋਕ੍ਰੇਟਸ ਦੇ ਦੁਆਰਾ ਇਸ ਟਾਈਮ ਕੰਟਰੋਲ ਕੀਤੀ ਜਾ ਰਹੀ ਹੈ ਲੈਜਿਸਲੇਚਰ, ਤੇ ਉਹਦੇ ਵਿੱਚ ਅ, ਕਹਿੰਦੇ ਵੀ ਹੰਡਰਡਸ ਆਫ ਬਿੱਲ ਦੇ ਉੱਤੇ ਉਹਨਾਂ ਨੇ ਫਾਈਨਲ ਵੀਕ ਦੇ ਵਿੱਚ ਸੈਸ਼ਨ 'ਚ ਗੱਲਬਾਤ ਅ, ਜਿਹੜੀ ਉਹ ਕਰਦੇ ਹੋਏ ਅ, ਇਹਨਾਂ ਬਿਲਸ ਨੂੰ ਜਿਹੜਾ ਉਹ ਪਾਸ ਕੀਤਾ ਆ। ਡੈਮੋਕ੍ਰੇਟ ਪਾਰਟੀ ਦੇ ਜਿਹੜੇ ਗਵਰਨਰ ਆ, ਅ, ਉਹ ਤੀਹ ਸਤੰਬਰ ਨੂੰ ਹੋ ਸਕਦਾ ਵੀ ਬਹੁਤ ਸਾਰੇ ਇਹਨਾਂ ਪ੍ਰਪੋਜ਼ਲਸ ਦੇ ਉੱਤੇ ਆਪਣੇ ਦਸਤਖਤ ਆ ਉਹ ਸਾਈਨ ਕਰ ਦੇਣ ਜਾਂ ਵੀਟੋ ਕਰ ਦੇਣਗੇ, ਤੇ ਜਾਂ ਫਿਰ ਲਾਅ ਜਿਹੜਾ ਵਿਦਆਊਟ ਸਿਗਨੇਚਰ ਉਹਨਾਂ ਨੂੰ ਜਿਹੜਾ ਉਹ ਬਣਨ ਦਿੱਤਾ ਜਾਊਗਾ। ਜੁਲਾਈ ਮਹੀਨੇ ਦੇ ਵਿੱਚ ਨਿਊਸਮ ਹੋਣਾ ਨੇ ਇਹ ਜ਼ਿਕਰ ਕੀਤਾ ਸੀਗਾ ਵੀ ਇਲੈਕਸ਼ਨ ਡੀਪ ਫੇਕਸ ਨੂੰ ਰੋਕਣ ਦੇ ਲਈ ਜੇ ਕੋਈ ਪ੍ਰਪੋਜ਼ਲ ਉਹਨਾਂ ਦੇ ਸਾਹਮਣੇ ਆਉਂਦਾ ਆ ਤੇ ਉਹ ਉਸ ਨੂੰ ਸਾਈਨ ਕਰ ਦੇਣਗੇ। ਸੋ ਇਸ ਦੇ ਵਿੱਚ ਹੁਣ ਕਿਉਂਕਿ ਇਲੈਕਸ਼ਨ ਦਾ ਦੌਰ ਆ, ਦੋ ਮਹੀਨੇ ਰਹਿ ਗਏ ਆ, ਸੱਠ ਇਕਾਹਠ ਦਿਨ ਜਿਹੜੇ ਉਹ ਰਹਿ ਗਏ ਆ, ਤੇ ਇਹਦੇ ਵਿੱਚ ਹੁਣ ਚਾਹੁੰਦੇ ਆ ਵੀ ਡੀਪ ਫੇਕਸ ਨੂੰ ਕਿਤੇ ਨਾ ਕਿਤੇ ਕੰਬੈਟ ਕੀਤਾ ਜਿਹੜਾ ਉਹ ਜਾ ਸਕੇ। ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕਰਦੇ ਹੋਏ ਬਹੁਤ ਸਾਰੇ ਅਜਿਹੇ ਟੂਲਸ ਦੇ ਨਾਲ ਵੋਟਰਸ ਨੂੰ ਕਹਿੰਦੇ ਵੀ ਟ੍ਰਿਕ ਕੀਤਾ ਜਾ ਸਕਦਾ ਹੈ। ਬੈਨ ਕਰਨ ਤੋਂ ਬਾਅਦ ਦੇ ਵਿੱਚ ਇਸ ਨੂੰ ਇਵੈਂਚੁਅਲੀ ਲਾਗੂ ਕੀਤਾ ਕਿੱਦਾਂ ਜਾਊਗਾ, ਉਹ ਇੱਕ ਵੱਡੀ ਜਿਹੜੀ ਚੁਣੌਤੀ ਇਹਨਾਂ ਦੇ ਲਈ ਜਿਹੜੀ ਉਹ ਹੋਊਗੀ। ਕਹਿੰਦੇ ਇਹੀ ਨਹੀਂ, ਡੀਪ ਫੇਕ ਦੇ ਜ਼ਰੀਏ ਅੱਜਕੱਲ ਮਾਈਨਰਸ ਦੀ ਜਿਹੜੀ ਪੋਰਨੋਗ੍ਰਾਫੀ ਵੀਡੀਓਜ਼ ਆ, ਉਹ ਵੀ ਬਹੁਤ ਜ਼ਿਆਦਾ ਬਣਨ ਲੱਗ ਗਈਆਂ ਆ ਤੇ ਇਹ ਬਿੱਲ ਉਸ ਨੂੰ ਵੀ ਨਾਲ ਰੋਕੇਗਾ।